ਫਗਵਾੜਾ ਨਜ਼ਦੀਕ ਪਿੰਡ ਪਲਾਹੀ ਰੋਡ ਤੇ ਸਥਿਤ ਨਹਿਰ ਦੇ ਨਾਲ-ਨਾਲ ਜਾਂਦੇ ਕੱਚੇ ਰਸਤੇ ਤੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਨੀ ਪੁੱਤਰ ਦਲੀਪ ਕੁਮਾਰ ਵਾਸੀ ਪਿੰਡ ਸਾਹਨੀ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਮੁਸਲਿਮ ਸਮਾਜ ਦੇ ਆਗੂ ਸਰਬਰ ਗੁਲਾਮ ਸੱਬਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਨ੍ਹਾਂ ਨੂੰ ਪਿੰਡ ਦੇ ਕੁਝ ਵਿਅਕਤੀਆਂ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਸੀ ਕਿ ਪਲਾਹੀ ਨਹਿਰ ਨਜ਼ਦੀਕ ਜਾਂਦੇ ਕੱਚੇ ਰਸਤੇ ਤੋਂ ਮੋਟਰਸਾਈਕਲ ਸਵਾਰ ਇੱਕ ਨੌਜਵਾਨ ਦੀ ਲਾਸ਼ ਪਈ ਹੋਈ ਹੈ, ਜਿਸ ਤੋਂ ਬਾਅਦ ਜਦੋਂ ਉਨ੍ਹਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਨੌਜਵਾਨ ਦੀ ਮੌਤ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਨ੍ਹਾਂ ਤੁਰੰਤ ਹੀ ਇਸ ਦੀ ਸੂਚਨਾ ਥਾਣਾ ਸਦਰ ਦੇ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ। ਉਨ੍ਹਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ, ਫਿਲਹਾਲ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਧਰ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਥਾਣੇ ਦੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਭੇਜ ਦਿੱਤਾ। ਉਨ੍ਹਾਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਮੌਤ ਕਿਸ ਤਰ੍ਹਾਂ ਹੋਈ, ਫਿਲਹਾਲ ਇਸ ਦਾ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਅੱਜ ਨਾ ਸਵੇਰੇ ਹੀ ਮੈਨੂੰ ਮੁੰਡਿਆਂ ਦਾ ਫੋਨ ਗਿਆ ਵੀ ਇੱਦਾਂ ਦਾ ਕਰਕੇ ਆ ਨਹਿਰ ਵਾਲੇ ਰੋਡ ਤੇ ਇੱਕ ਬੰਦੇ ਦੀ ਡੈਥ ਹੋਈ ਆ। ਮੈਂ ਉਸ ਲਈ ਉੱਧਰੋਂ ਕੰਮ ਗਏ ਹੋਏ ਸੀ, ਮੈਂ ਕੰਮ ਛੱਡ ਕੇ ਆਇਆ। ਜਦੋਂ ਦੇਖਿਆ ਤੇ ਇਹ ਬੰਦਾ ਜਿਹੜਾ ਹੈ, ਇਹਦਾ ਮੋਟਰਸਾਈਕਲ ਨੰਬਰ ਹੈਗਾ ਆ PB09 AB 7808, ਔਰ ਇਹ ਜਦੋਂ ਆ ਕੇ ਦੇਖਿਆ ਤਾਂ ਇਹਦੀ ਡੈਥ ਹੋ ਚੁੱਕੀ ਸੀ।
ਤੇ ਸਰ, ਇਹ ਕਦੋਂ ਦਾ ਪਤਾ ਲੱਗਾ ਵੀ ਕਦੋਂ ਕੁ ਦੀ ਹੋਈ ਹੈ ਡੈਥ?
ਅੱਧਾ ਆਪਣੇ ਕਰੀਬ ਅੱਧਾ ਕੁ ਘੰਟਾ ਪਹਿਲਾਂ ਹੀ ਲੱਗਾ ਇਸ ਗੱਲ ਦਾ ਪਤਾ, 12 ਕੁ ਵਜੇ।
ਤੇ ਕੋਈ ਪਹਿਚਾਣ ਵਗੈਰਾ ਹੋਈ ਇਹਦੀ?
ਨਹੀਂ, ਪਹਿਚਾਣ ਹੁਣ ਮੁਲਾਜ਼ਮਾਂ ਨੂੰ ਉੱਥੇ ਪੁਲਿਸ ਨੂੰ, ਡਿਪਟੀ ਸਾਹਿਬ ਨੂੰ ਵੀ ਫੋਨ ਕਰਤਾ, SHO ਸਾਹਿਬ ਨੂੰ ਵੀ, ਸਿਟੀ ਨੂੰ, ਸਦਰ ਵਾਲਿਆਂ ਨੂੰ ਫੋਨ ਕਰਤਾ। ਉਹ ਆ ਕੇ ਜਿਹੜਾ ਇਹਦੀ ਤਫਤੀਸ਼ ਕਰਦੇ ਆ ਵੀ ਕੌਣ ਬੰਦਾ ਔਰ ਕਿੱਦਾਂ।
ਤੇ ਪੁਲਿਸ ਆਈ ਹੈ ਮੌਕੇ? ਆਈ ਨਹੀਂ ਪੁਲਿਸ ਹਾਲੇ ਦੀ?
ਬਸ ਪੁਲਿਸ ਨੂੰ 10-15 ਮਿੰਟ ਹੀ ਹੋਏ ਫੋਨ ਕੀਤੇ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ। ਹੁਣ ਆਉਂਦੇ ਆ ਤਾਂ ਉਹ ਤਫਤੀਸ਼ ਕਰਨਗੇ, ਨਾਲੇ ਇਹਦੀ ਜਿਹੜੀ ਹੈਗੀ ID check ਕਰਨਗੇ ਵੀ ਕਿੱਥੇ ਦਾ ਬੰਦਾ ਔਰ ਕਿੱਦਾਂ ਇਹਦੀ ਡੈਥ ਹੋਈ ਹੈ ਇੱਥੇ।
ਤੇ ਹੋਇਆ ਹੈ ਕਿੱਥੇ ਦਾ ਉੱਦਾਂ?
ਇਹ ਬੰਦਾ ਪਤਾ ਨਹੀਂ, ਅਨਨੋਨ ਹੀ ਆ ਹਾਲੇ ਤਾਂ, ਪਰ ਇਹ ਰੋਡ ਵੀ ਜਿਹੜਾ ਆ ਸੁੰਨਸਾਨ ਰੋਡ ਆ, ਨਹਿਰ ਦੇ ਨਾਲ ਨਾਲ ਜਾਂਦਾ ਇਹ ਰੋਡ।
ਕਿਸ ਰੋਡ, ਕਿਹੜਾ ਰੋਡ ਪੈਂਦਾ ਜੀ ਇਹ?
ਇਹ ਅਸਲ 'ਚ ਪਲਾਹੀ ਨੂੰ ਜਾਂਦੀ ਆ ਸੜਕ ਹੁਸ਼ਿਆਰਪੁਰ ਚੌਂਕ ਤੋਂ ਨਹਿਰ ਦੇ ਨਾਲ ਨਾਲ, ਇੱਕ ਤਾਂ ਬਾਈਪਾਸ ਜਾਂਦਾ, ਇੱਕ ਇਹ ਇੱਧਰਲੇ ਪਾਸੇ ਰੋਡ ਸੁੰਨਾ ਹੀ ਆ। ਹੁਣ ਇੱਥੇ ਕਿੱਦਾਂ ਇਹਦੀ ਡੈਥ ਹੋਈ ਆ, ਕਿਉਂਕਿ ਐਕਸੀਡੈਂਟ ਵੀ ਨਹੀਂ ਹੋਇਆ ਲੱਗਦਾ, ਮੋਟਰਸਾਈਕਲ ਖੜਾ ਆ, ਪਰ ਇਹ ਬੰਦਾ ਜਿਹੜਾ ਇਹਦੀ ਡੈਕ ਜਿਹੜੀ ਆ ਉਹ ਡੈਥ ਹੋ ਚੁੱਕੀ, ਮੋਟਰਸਾਈਕਲ ਦਾ ਸਟੈਂਡ ਵੀ ਲੱਗਾ ਆ। ਇਹ ਹੁਣ ਪੁਲਿਸ ਤਫਤੀਸ਼ ਕਰੂਗੀ ਵੀ ਇਹਦੀ ਕਿੱਦਾਂ ਡੈਥ ਹੋਈ ਆ ਔਰ ਇਹ ਕਿੱਥੇ ਦਾ ਬੰਦਾ।
ਇਹ ਇੱਦਾਂ ਵੀ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਡੈੱਡ ਬੋਡੀ ਜਿਹੜੀ ਆ ਪਈ ਆ। ਮੌਕੇ 'ਤੇ ਪਹੁੰਚੇ ਆ ਤੇ ਪਰਸ ਮਿਲਿਆ ਵਿੱਚੋਂ, ਪਰਸ 'ਤੇ ਸਣੀ ਨਾਮ ਦਾ ਵਿਅਕਤੀ ਹੈ ਪਿੰਡ ਸਣੀ ਵਾਸੀ ਸਾਹਨੀ ਦਾ ਵਾ।
ਕਿੱਥੇ ਦਾ ਰਹਿਣ ਵਾਲਾ ਸਰ ਇਹ? ਹਾਂਜੀ।
ਫਾਦਰ ਨਾਮ ਦਲੀਪ ਕੁਮਾਰ ਆ ਤੇ ਅਗਲੇ ਫਰਦਰ ਉਹਦੇ ਘਰ ਬਾਰੇ ਆ ਰਹੇ ਆ, ਉਹਨਾਂ ਅੰਤੇ ਕਾਰਵਾਈ ਕੀਤੀ ਜਾ ਰਹੀ ਹੈ।
ਕੋਈ ਪਤਾ ਨਹੀਂ ਚੱਲਿਆ ਜੀ ਸਰ ਕਿੱਦਾਂ ਇਹਦੀ?
ਨਹੀਂ, ਅਜੇ ਨਹੀਂ ਕੋਈ ਪਤਾ, ਪੋਸਟਮਾਰਟਮ ਰਿਪੋਰਟ ਹੁਣ ਤੇ।